ਜ਼ਿਆਦਾ ਪ੍ਰਚਾਰ ਅੱਜ ਬਾਸਮਤੀ ਦੀ ਵੈਰਾਈਟੀਆਂ ਦਾ ਕਰ ਰਹੇ ਹਾਂ, ਕਿਉਂਕਿ ਬਾਸਮਤੀ ਦਾ ਪਿਛਲੀ ਦਫਾ ਰੇਟ ਵੀ ਤੁਹਾਨੂੰ ਅੱਛਾ ਮਿਲਿਆ, ਤੁਸੀਂ ਵੀ ਐਂਕਸ਼ੀਅਸ ਹੋ ਉਹਨੂੰ ਲਾਉਣ ਦੇ ਵਾਸਤੇ। ਦੂਜੇ ਸਾਡੇ ਜਿਹੜਾ ਸਟੇਟ ਦਾ ਵਾਟਰ ਦਾ ਪ੍ਰੋਬਲਮ ਹੈ, ਪਾਣੀ ਥੱਲੇ ਜਾ ਰਿਹਾ, ਬਾਸਮਤੀ ਤੇ ਪਾਣੀ ਦੀ ਲੋੜ ਘੱਟ ਹੈ ਔਰ ਉਹ ਐਸ ਮੌਕੇ 'ਚ ਲੱਗਦੀ ਹੈ ਜਿਸ ਮੌਕੇ ਬਾਰਿਸ਼ਾਂ ਨਾਲ ਹੀ ਹੋ ਜਾਂਦੀ ਹੈ ਬਹੁਤ ਮੌਸਮ। ਤਾਂ ਤੁਹਾਡੀਆਂ ਚਾਰ ਵੈਰਾਈਟੀਆਂ ਅਸੀਂ ਪੂਸਾ ਬਾਸਮਤੀ 1885, ਜਿਹੜਾ 1121 ਦਾ ਬਦਲ ਹੈ, 1121 ਦੀ ਇੰਪਰੂਵਡ ਕੁਆਲਿਟੀ ਹੈ, ਤੇ ਪੂਸਾ ਬਾਸਮਤੀ 1886, ਜਿਹੜੀ 1401 ਪੂਸਾ ਬਾਸਮਤੀ 6 ਜਿਹੜੀ ਹੈ, ਉਹਦਾ ਬਦਲ ਹੈ, ਤੇ 1847 ਜਿਹੜਾ 1509 ਤੇ 1692 ਦਾ ਬਦਲ ਹੈ। ਅੱਜ ਉਸ ਦੇ ਤੁਹਾਨੂੰ ਇੰਪਰੂਵਡ ਸੀਡ ਦੇ ਰਹੇ ਹਾਂ ਔਰ ਕੁਛ ਫਾਰਮਰ ਦੇ ਵਾਸਤੇ ਜਿਹੜੇ ਸਾਡੇ ਨਾਲ ਜੁੜੇ ਹੋਏ ਹੈ, ਜਿਹੜੇ ਸਾਨੂੰ ਕਹਿੰਦੇ ਸੀ ਸਾਡੇ ਵਾਸਤੇ ਪੂਸਾ 44 ਵੀ ਤਿਆਰ ਕਰੋ, ਉਹਨਾਂ ਦੇ ਵਾਸਤੇ ਸਪੈਸ਼ਲੀ ਅਸੀਂ ਪੂਸਾ 44 ਵੀ ਤਿਆਰ ਕਰਕੇ ਦਿੱਤਾ ਉਹਨਾਂ ਨੂੰ ਥੋੜ੍ਹਾ ਥੋੜ੍ਹਾ, ਉਹ ਐਂਕਸ਼ੀਅਸ ਲਾਉਣ ਦੇ ਵਾਸਤੇ। ਤਾਂ ਅੱਜ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਸਾਡੇ ਦਰਮਿਆਨ ਡਾਕਟਰ ਦਲੇਰ ਸਿੰਘ, ਜਿਹੜੇ ਕਿ ਤੁਸੀਂ ਨਾਂ ਸੁਣਿਆ ਹੋਊ, ਐਮੀਨੈਂਟ ਸਾਇੰਟਿਸਟ ਹੈ ਔਰ ਇਹਨਾਂ ਨੇ ਵਾਟਰ ਸੇਵਿੰਗ ਡਿਵਾਈਸਿਸ ਜਿਹੜੀਆਂ ਹੈ ਪਾਣੀ ਬਚਾਉਣ ਦੀਆਂ, ਉਹ ਬਹੁਤ ਕਾਮਯਾਬ ਹੋਈਆਂ ਫੀਲਡ ਦੇ ਵਿੱਚ ਜਾ ਕੇ, ਤੇ ਉਹ ਤੁਹਾਨੂੰ ਥੋੜ੍ਹਾ ਜਿਹਾ ਦੱਸਣਗੇ ਵੀ। ਤੇ ਅਸੀਂ ਅੱਜ ਉਹਨਾਂ ਨੂੰ ਆਨਰ ਕਰਦੇ ਹੋਏ ਮਾਣ ਮਹਿਸੂਸ ਕਰ ਰਹੇ ਹਾਂ ਔਰ ਆਪਣਾ ਫਰਜ਼ ਅਦਾ ਕਰ ਰਹੇ ਹਾਂ ਕਿ ਅਸੀਂ ਇੱਕ ਐਨੇ ਐਮੀਨੈਂਟ ਸਾਇੰਟਿਸਟ ਜੋ ਸਾਡੇ ਇਸ ਸਰੇ ਜ਼ਮੀਨ ਤੇ ਆਇਆ, ਛੋਟੀ ਜਿਹੀ ਇੰਸਟੀਟਿਊਸ਼ਨ ਹੈ, ਤੇ ਉਹਨੂੰ ਅਸੀਂ ਸਨਮਾਨ ਦਈਏ। ਸਾਡੇ ਗੁਰਬਚਨ ਸਿੰਘ ਬੋਰਡ ਆਫ ਡਾਇਰੈਕਟਰ ਦੇ ਸੀਨੀਅਰ ਡਾਇਰੈਕਟਰ ਹੈ ਔਰ ਸੋਢੀ ਸਾਹਿਬ, ਇਹ ਵੀ ਸਾਡੇ ਬੋਰਡ ਆਫ ਡਾਇਰੈਕਟਰ ਦੇ ਸੀਨੀਅਰ ਡਾਇਰੈਕਟਰ ਹੈ। ਇਹ ਦੋ ਹੀ ਇਹਨਾਂ ਨੂੰ ਸਨਮਾਨਿਤ ਕਰਨਗੇ। ਤੇ ਮੈਂ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰੀਏ, ਮੈਂ ਡਾਕਟਰ ਸਾਹਿਬ ਨੂੰ ਅਰਜ਼ ਕਰਾਂਗਾ ਕਿ ਦੋ ਲਫ਼ਜ਼ ਸਾਨੂੰ ਕਹਿਣ।